ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਅਠਾਰਾਂ ਮਾਡਲ। ਇਹ ਟਰੈਕਟਰ ਦੀ ਡਿਮਾਂਡ ਹੈਗੀ ਹੈ ਜਿਹੜੀ ਛੇ ਲੱਖ ਪੱਚੀ ਹਜ਼ਾਰ ਰੁਪਈਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਹੈਗਾ, ਸ਼ੌਂਕੀਆ ਟਰੈਕਟਰ ਰੱਖਿਆ ਹੋਇਆ ਬਾਈ ਦਾ। ਸੈਂਟਰ ਗੇਅਰ ਹੈ। ਬਾਕੀ ਪਿਛਲੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਾਕੀ ਰਿਮ ਵਗੈਰਾ ਚੈੱਕ ਕਰ ਲਓ। ਡਬਲ ਡਿਸਟ੍ਰੀਬਿਊਟਰ, ਡੰਡਾ ਡਰਾਵਰ ਸਮੇਤ ਹੈ। ਬਿਲਕੁਲ ਜਿਹੜਾ ਸਾਫ ਸੁਥਰਾ ਟਰੈਕਟਰ ਪਿਆ ਹੈਗਾ, ਸਕ੍ਰੈਚ ਵੀ ਨਹੀਂ ਹੈਗਾ ਮਗਰਾਟਾਂ ਤੇ ਕੋਈ ਵੀਰੋ। ਬਾਕੀ ਦੂਜੇ ਪਾਸੇ ਟਰੈਕਟਰ ਚੈੱਕ ਕਰ ਸਕਦੇ ਹੋ, ਰਿੰਬ ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਕੰਡੀਸ਼ਨ ਦਾ। ਬਾਕੀ ਬੰਪਰ ਵਗੈਰਾ ਤਿਆਰ ਕਰਾਇਆ ਹੋਇਆ। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ ਗਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਦੋ ਹਜ਼ਾਰ ਸੋਲਾਂ ਅਠਾਰਾਂ ਮਾਡਲ, ਡਿਮਾਂਡ ਹੈਗੀ ਇਹਦੀ ਛੇ ਲੱਖ ਪੱਚੀ ਹਜ਼ਾਰ ਰੁਪਈਆ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਜੀ, ਕਰੋ ਚੈੱਕ।